ਗੁਰਬਾਣੀ ਇਸ ਜਗ ਮੈਂ ਚਾਨਣ, ਮੈਲ ਦਿਲਾਂ ਦੀ ਕੱਢਦੀ ਏ। ਜਨਮ ਸਫਲ ਹੋ ਜਾਂਦਾ ਸੰਗਤੇ, ਜੋ ਜੋ ਰਸਨਾ ਰਟਦੀ ਏ, ਜੋ ਜੋ ਰਸਨਾ ਰਟਦੀ ਏ।
ਜੀ ਗੁਰਬਾਣੀ ਦੀ ਸ਼ਕਤੀ ਐਨੀ, ਗੁਰਬਾਣੀ ਦੀ ਸ਼ਕਤੀ ਐਨੀ, ਡੁੱਬਦੇ ਪੱਥਰ ਤਾਰੇ ਜੀ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ ਜੀ, ਬਾਣੀ ਅੰਮ੍ਰਿਤ ਸਾਰੇ ਜੀ।
ਓਏ ਗੁਰਬਾਣੀ ਇਸ ਜਗ ਮੈਂ ਚਾਨਣ, ਮੈਲ ਦਿਲਾਂ ਦੀ ਕੱਢਦੀ ਏ। ਜਨਮ ਸਫਲ ਹੋ ਜਾਂਦਾ ਸੰਗਤੇ, ਜੋ ਜੋ ਰਸਨਾ ਰਟਦੀ ਏ, ਜੋ ਜੋ ਰਸਨਾ ਰਟਦੀ ਏ।
ਜੀ ਗੁਰਬਾਣੀ ਦੀ ਸ਼ਕਤੀ ਐਨੀ, ਗੁਰਬਾਣੀ ਦੀ ਸ਼ਕਤੀ ਐਨੀ, ਡੁੱਬਦੇ ਪੱਥਰ ਤਾਰੇ ਜੀ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ ਜੀ, ਬਾਣੀ ਅੰਮ੍ਰਿਤ ਸਾਰੇ ਜੀ।
ਜੀ ਜੋ ਜੋ ਮੰਗੀਏ ਸਤਿਗੁਰ ਦੇਵੇ, ਕਰੇ ਨਾ ਕਦੇ ਨਿਰਾਸ਼ਾ ਜੀ। ਪੂਰਾ ਹੈ ਵਿਸ਼ਵਾਸ ਜਿਨ੍ਹਾਂ ਨੂੰ, ਸੋਧ ਲੇਵੋ ਅਰਦਾਸਾ ਜੀ, ਸੋਧ ਲੇਵੋ ਅਰਦਾਸਾ ਜੀ।
ਓ ਗੁਰਸਿੱਖ ਜਾਣ ਓਟ ਟਿਕਾ ਕੇ, ਗੁਰਸਿੱਖ ਜਾਣ ਓਟ ਟਿਕਾ ਕੇ, ਸਭੇ ਕਸ਼ਟ ਨਿਵਾਰੇ ਜੀ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ ਜੀ, ਬਾਣੀ ਅੰਮ੍ਰਿਤ ਸਾਰੇ ਜੀ।
ਜੀ ਖੁਸ਼ੀਆਂ ਦੇ ਮੌਕੇ ਤੇ ਜਿਹੜੇ ਓਟ ਤਕਾਉਂਦੇ ਗੁਰੂ ਦੀ, ਪੂਰਾ ਹੈ ਵਿਸ਼ਵਾਸ ਜਿਨ੍ਹਾਂ ਨੂੰ, ਖੁਸ਼ੀ ਮਨਾਉਂਦੇ ਧੁਰ ਤੋਂ ਜੀ, ਖੁਸ਼ੀ ਮਨਾਉਂਦੇ ਧੁਰ ਤੋਂ ਜੀ।
ਓ ਪੱਥਰ ਪਾਰਸ ਬਣ ਜਾਂਦਾ ਹੈ, ਪੱਥਰ ਪਾਰਸ ਬਣ ਜਾਂਦਾ ਹੈ, ਸਤਿਗੁਰ ਕਰੇ ਇਸ਼ਾਰੇ ਜੀ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ ਜੀ, ਬਾਣੀ ਅੰਮ੍ਰਿਤ ਸਾਰੇ ਜੀ।
ਜੀ ਸੰਤਾਂ ਭਗਤਾਂ ਮਹਾਂਪੁਰਖਾਂ ਦੀ, ਸੰਤਾਂ ਭਗਤਾਂ ਮਹਾਂਪੁਰਖਾਂ ਦੀ, ਇਸ ਵਿੱਚ ਦਰਜ ਹੈ ਬਾਣੀ ਜੀ। ਗੁਰੂ ਗ੍ਰੰਥ ਹੈ ਗਿਆਨ ਦਾ ਸੂਮਾ, ਸ਼ਕਤੀ ਚੋਜ ਵਡਾਣੀ ਜੀ, ਸ਼ਕਤੀ ਚੋਜ ਵਡਾਣੀ ਜੀ।
ਜੀ। ਦਾਤਾ ਭਗਤ ਸੂਰਮੇ ਤਰ ਗਏ, ਦਾਤਾ ਭਗਤ ਸੂਰਮੇ ਤਰ ਗਏ, ਸੇਵਕ ਗੁਰੂ ਦੇ ਪਿਆਰੇ ਜੀ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ ਜੀ, ਬਾਣੀ ਅੰਮ੍ਰਿਤ ਸਾਰੇ ਜੀ।
ਜੀ। ਇੱਕ ਇੱਕ ਅੱਖਰ ਗਿਆਨ ਬਖਸ਼ਦਾ, ਸੁਣੀਏ ਲਾਏ ਧਿਆਨਾ ਜੀ। ਗੁਰੂ ਕੀ ਟਹਿਲ ਗੁਰੂ ਕੀ ਸੇਵਾ, ਰੱਖੀਏ ਇਹੋ ਨਿਸ਼ਾਨਾ ਜੀ, ਰੱਖੀਏ ਇਹੋ ਨਿਸ਼ਾਨਾ ਜੀ।
ਓ ਤੁਰ ਕੀ ਬਾਣੀ ਭਰਮ ਮਿਟਾਵੇ, ਤੁਰ ਕੀ ਬਾਣੀ ਭਰਮ ਮਿਟਾਵੇ, ਵਿਗੜੇ ਕਾਜ ਸਵਾਰੇ ਜੀ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ ਜੀ, ਬਾਣੀ ਅੰਮ੍ਰਿਤ ਸਾਰੇ ਜੀ।
ਓਏ ਦਸਮ ਪਿਤਾ ਜੀ ਗੱਦੀ ਦੇ ਗਏ, ਦਸਮ ਪਿਤਾ ਜੀ ਗੱਦੀ ਦੇ ਗਏ, ਚਵਰ ਤਖਤ ਦੇ ਮਾਲਕ ਜੀ। ਦਸਾਂ ਗੁਰਾਂ ਦਾ ਰੂਪ ਜਾਣ ਲੋ, ਸਭਨਾ ਦੇ ਪ੍ਰਤਪਾਲਕ ਜੀ, ਸਭਨਾ ਦੇ ਪ੍ਰਤਪਾਲਕ ਜੀ।
ਇਸ ਬਾਣੀ ਨੇ ਲੱਖਾਂ ਤਾਰੇ, ਇਸ ਬਾਣੀ ਨੇ ਲੱਖਾਂ ਤਾਰੇ,
ਚੰਦਨ ਜੇ ਸਤਕਾਰੇ ਜੀ।
ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ ਜੀ, ਬਾਣੀ ਅੰਮ੍ਰਿਤ ਸਾਰੇ ਜੀ, ਬਾਣੀ ਅੰਮ੍ਰਿਤ ਸਾਰੇ ਜੀ।